ਆ ਮੁੱਖ ਮੰਤਰੀ ਤਾਂ ਪੂਰੀ ਬੋਤਲ ਪੀ ਕੇ ਪੰਜਾਬ ਚਲਾਈ ਜਾਂਦਾ, ਤੁਸੀਂ ਉਹਨੂੰ ਰੋਕਦੇ ਨਹੀਂ ਹੈ। ਆਹ ਫੜ ਕੇ ਅੰਦਰ ਕਰਨਾ ਚਾਹੀਦਾ। ਦਾਰੂ ਪੀ ਕੇ ਦਰਬਾਰ ਸਾਹਿਬ ਚਲੇ ਜਾਂਦਾ, ਦਾਰੂ ਪੀ ਕੇ ਤਖਤ ਸਾਹਿਬ ਆਪਣੇ ਚਲਾ ਗਿਆ ਇੱਥੇ। ਤੇ ਕੱਲ ਪਰਸੋਂ ਦੇਖਣਾ ਸੀ ਇਹਨੂੰ, ਸ਼ਾਮ ਨੂੰ, ਰਾਤ ਨੂੰ ਪ੍ਰੋਗਰਾਮ ਸੀ ਉਹਨੇ ਬਠਿੰਡੇ, ਦੇਖਿਆ ਸੀ ਤੁਸੀਂ? ਉਹ ਨੱਚਦਾ ਆ, ਫਿਰ ਬੋਤਲ ਚੜ੍ਹ ਗਈ, ਜ਼ਿਆਦਾ ਚੜ੍ਹ ਗਈ ਉਹਨੂੰ। ਹਾਂ, ਬੋਤਲ ਪਾਣੀ ਦੀ ਆਪਣੇ ਸਿਰ 'ਚ ਡੋਲੀ ਜਾਏ। ਯਾਰ ਮੁੱਖ ਮੰਤਰੀ, ਯਾਰ ਸ਼ਰਮ ਆਉਂਦੀ ਹੈ ਕਹਿੰਦੇ ਹੈ ਯਾਰ ਕੀ। ਪਰ ਉਹਦੀ ਇੱਕੋ ਹੀ ਗਰੰਟੀ ਉਹਨੇ ਪੂਰੀ ਕੀਤੀ ਹੈ, ਇੱਕ ਗਰੰਟੀ ਦਿੱਤੀ ਉਹਨੇ। ਕੁਛ ਨੂੰ ਪਤਾ ਕੀ ਗਰੰਟੀ ਪੂਰੀ ਕੀਤੀ ਹੈ? 26 ਜਨਵਰੀ 'ਚ ਦਿੱਤੀ ਸੀ, ਨਹੀਂ, 15 ਅਗਸਤ ਦਿੱਤੀ ਸੀ ਮੈਨੂੰ ਲੱਗਦਾ। ਕੀ ਦਿੱਤੀ ਸੀ ਗਰੰਟੀ? ਹੈ ਨਹੀਂ, ਕਿਹਾ ਸੀ ਮੈਂ ਗਰੰਟੀ ਦੇਣਾ, ਮੈਂ ਬਾਪ ਬਣਨ ਵਾਲਾ। ਬੋਲੀ ਉਹੀ ਗਰੰਟੀ ਪੂਰੀ ਆ, ਹੋਰ ਕੋਈ ਨਹੀਂ ਹੋਈ। ਪਹਿਲੀ ਗੱਲ, 26 ਜਨਵਰੀ 'ਚ ਲੋਕੀ ਆਪਣੇ ਆਜ਼ਾਦ, ਆਪਣੇ ਦੇਸ਼ ਭਗਤਾਂ ਨੂੰ ਯਾਦ ਕਰਦੇ ਐ, ਉਹਨਾਂ ਦੀ ਗੱਲ ਕਰਦੇ, ਆਪਣੀ ਗੱਲ ਕਰੀ ਜਾਂਦੇ। ਜਿਹਦੇ ਪਰਿਵਾਰ ਦੇ ਨਹੀਂ ਉਹਨੂੰ ਚੰਗਾ, ਉਹਦੀ ਬੇਟੀ ਦੀ ਉਮਰ ਦੱਸਾਂ ਕਿੰਨੀ ਹੈ? 26 27 ਸਾਲ ਦੀ ਹੈ। ਪੁੱਛੋ ਕੀ ਕਹਿੰਦੀ ਆਪਣੇ ਬਾਪ ਕਿ ਮੈਂ ਆਪਣੇ ਇਹਨੂੰ ਬਾਪ ਨਹੀਂ ਮੰਨਦੀ। ਆਪ 55 ਸਾਲ ਦਾ ਹੈ, ਹੁਣ ਵਿਆਹ ਕਰਾ 25 ਸਾਲ ਵਾਲੀ। ਇੰਨੀ ਛੋਟੀ ਜਿਹੜੀ ਉਹਦੀ ਜਿੰਨੀ ਘਰ ਵਾਲੀ ਜਿੰਨੀ ਉਮਰ ਹੈ। ਆਪ ਕਰਤੂਤਾਂ ਮਤਲਬ ਅੱਧੇ ਆਮ ਆਦਮੀ ਪਾਰਟੀ ਵਾਲਿਆਂ ਨੇ ਵਿਆਹ ਹੁਣ ਕਰਾਇਆ। ਮੈਂ ਤੁਸੀਂ ਦੇਖ ਲਓ, ਐਮਐਲਏ ਨੇ ਇਹਨਾਂ ਨੂੰ ਕਿਹੜਾ ਰਿਸ਼ਤਾ ਕਰਦਾ ਸੀ? ਕੋਈ ਪੁੱਛਦਾ ਨਹੀਂ ਸੀ ਇਹਨਾਂ ਨੂੰ। ਇਹ ਬੁਰਾ ਹਾਲ ਕਰਤਾ ਪੰਜਾਬ ਦਾ। ਦੇਖੋ, ਪੰਜਾਬ ਨੂੰ ਬਚਾ ਲਈਏ, ਨਹੀਂ ਤਾਂ ਬਹੁਤ ਬੁਰਾ ਹਾਲ ਹੋ ਜਾਣਾ ਹੈ। ਤੁਹਾਡੀ ਪਾਰਟੀ ਹੈ। ਮੈਂ ਪੁੱਛਣਾ ਚਾਹਣਾ ਹੈ, ਕਿਸੇ ਨੂੰ ਪਤਾ ਹੈ 1 ਜੂਨ 40 ਸਾਲ ਪਹਿਲੇ ਕੀ ਹੋਇਆ ਸੀ? ਨੌਜਵਾਨਾਂ ਨੂੰ ਪਤਾ ਹੈ? ਨਹੀਂ, ਇੱਕ ਮਿੰਟ, ਨੌਜਵਾਨ ਦੱਸਣ 1 ਜੂਨ 40 ਸਾਲ ਪਹਿਲੇ ਕੀ ਹੋਇਆ ਸੀ? ਦੇਖੋ ਕੀ ਪਤਾ, ਦੇਖੋ, ਆਹੀ ਤਾਂ ਆਪਣੀ ਕਮੀ ਹੈ ਆਪਣੀ ਕੌਮ ਦੀ ਹੋ ਗਈ। 40 ਸਾਲ ਪਹਿਲੇ 1 ਜੂਨ ਨੂੰ ਕਾਂਗਰਸ ਨੇ ਦਰਬਾਰ ਸਾਹਿਬ ਤੇ ਟੈਂਕਾਂ ਤੋਪਾਂ ਨਾਲ ਹਮਲਾ ਕੀਤਾ ਸੀ। ਆਹ 1 ਜੂਨ ਜਦੋਂ ਵੋਟਾਂ ਪੈਣੀਆਂ, ਯਾਦ ਕਰਨਾ, ਵੋਟਾਂ ਪਾਉਣ ਤੋਂ ਪਹਿਲੇ ਯਾਦ ਕਰ ਲਿਓ ਕਿ ਤੁਹਾਡੇ ਦਰਬਾਰ ਸਾਹਿਬ ਆਪਣੇ ਗੁਰੂ ਘਰ ਤੇ ਜਿੱਥੋਂ ਸਾਰਾ ਕੁਝ ਆਪਣੀ ਕੌਮ ਨੂੰ ਮਿਲਦਾ ਹੈ, ਉੱਥੇ ਟੈਂਕਾਂ ਤੋਪਾਂ ਨਾਲ, ਬੰਦੂਕਾਂ ਨਾਲ ਹਮਲਾ ਕੀਤਾ ਸੀ 40 ਜੂਨ। ਤੇ ਜੇ ਫਿਰ ਵੀ ਵੋਟ ਪਾਵਾਂਗੇ, ਫਿਰ ਆਪਣਾ ਖੂਨ ਨਹੀਂ ਹੈ, ਪਤਾ ਨਹੀਂ ਕੀ ਚੀਜ਼ ਹੈ, ਪਾਣੀ ਹੋ ਗਿਆ। ਤੇ ਆ ਜਿਹੜੇ ਅੱਜ ਝਾੜੂ ਵਾਲੇ ਆਪਾਂ ਨੂੰ ਕਹਿੰਦੇ ਸੀ ਝੂਠੇ, ਸਾਰਾ ਪ੍ਰਚਾਰ ਏਜੰਸੀਆਂ ਨੇ ਕੀਤਾ। ਆ ਦਾਦੂਵਾਲ ਵਰਗੇ, ਮੰਡ ਵਰਗੇ ਆਪਣੇ ਆਪ ਨੂੰ ਚੋਲੇ ਪਾ ਲੈਂਦੇ ਆ, ਸੋਚਦੇ ਆ ਕਿ ਲੋਕੀ ਸਮਝਣਗੇ। ਸਭ ਤੋਂ ਵੱਡੇ ਕੌਮ ਦੇ ਗੱਦਾਰ ਕਿੱਥੇ ਬੈਠੇ ਆ? ਬੀਜੇਪੀ 'ਚ। ਬੀਜੇਪੀ ਜਿਹਨੇ ਅੱਜ ਅਸੀਂ ਤਾਂ ਲੱਤ ਮਾਰੀ, ਸਰਕਾਰ ਨੂੰ ਵੀ ਲੱਤ ਮਾਰੀ ਤੇ ਪਾਰਟੀ ਨੂੰ ਵੀ ਲੱਤ ਮਾਰੀ, ਜਦੋਂ ਕਿਸਾਨੀ ਦੇ ਖਿਲਾਫ ਗਏ।
ਹੁਣ ਉਹਨਾਂ ਨੇ ਕੀਤਾ, ਦੇਖਿਆ ਇਹਨਾਂ ਨੇ, ਅਕਾਲੀ ਦਲ ਨੇ ਸਾਡੇ ਨਾਲ ਕੀਤਾ, ਉਹਦੇ ਬਾਅਦ ਕੀ ਕੀਤਾ? ਤੁਸੀਂ ਪਾਰਟੀ ਨੂੰ ਕਮਜ਼ੋਰ ਕਰਤਾ। ਅੱਜ ਤਖਤ ਹਜ਼ੂਰ ਸਾਹਿਬ ਦੇ ਉੱਤੇ ਆਰਐਸਐਸ ਨੇ ਕਬਜ਼ਾ ਕਰ ਲਿਆ, ਤਖਤ ਪਟਨਾ ਸਾਹਿਬ ਤੇ ਆਰਐਸਐਸ ਨੇ ਕਬਜ਼ਾ ਕਰ ਲਿਆ, ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਆਰਐਸਐਸ ਨੇ ਕਬਜ਼ਾ ਕਰ ਲਿਆ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੋੜਤੀ ਤੁਹਾਡੀ ਤੇ ਹਰਿਆਣੇ ਦੀ ਅਲੱਗ ਬਣਾ ਕੇ ਉੱਥੇ ਆਰਐਸਐਸ ਕਬਜ਼ ਹੋ ਗਏ। ਹੁਣ ਅਗਲੀ ਵਾਰੀ ਤੁਹਾਡੀ ਇੱਥੇ। ਐਤਕੀਂ ਵੀ ਐਸਜੀਪੀਸੀ ਇਲੈਕਸ਼ਨ 'ਚ ਪੂਰਾ ਜ਼ੋਰ ਲਾਤਾ ਸੀ, ਪਰ ਆਪਣੇ ਵਰਕ, ਆਪਣੇ ਮੈਂਬਰ ਦਲੇਰ ਰਹੇ, ਨਹੀਂ ਤੇ ਇੱਥੇ ਵੀ ਹੋ ਜਾਣਾ ਸੀ। ਉਹਨਾਂ ਨੇ ਫਿਰ ਆਰਐਸਐਸ ਨੇ ਦੱਸਣਾ ਸੀ ਤੁਹਾਨੂੰ ਅਰਦਾਸ ਕਿਵੇਂ ਕਰਨੀ ਹੈ। ਜੇ ਹਲੇ ਵੀ ਨਹੀਂ ਜਾਗੋਗੇ ਤੇ ਜਦੋਂ ਪਾਣੀ ਉੱਤੋਂ ਹੀ ਟੱਪ ਗਿਆ ਫਿਰ ਜਾਗੋਗੇ? ਹਲੇ ਵੀ ਨਹੀਂ ਪਛਾਣ ਕਰੋਗੇ ਆਪਣੇ ਕਿਹੜੇ ਆ ਤੇ ਦੂਜੇ ਕਿਹੜੇ ਆ? ਆਹ ਅਕਾਲੀ ਦਲ ਕਿਸੇ ਦੀ ਜਾਇਦਾਦ ਨਹੀਂ, ਇੱਕ ਸੋਚ ਹੈ। 103 ਸਾਲ ਪਹਿਲੇ ਤੁਹਾਨੂੰ ਪਤਾ ਹੋਣਾ ਚਾਹੀਦਾ ਨੌਜਵਾਨਾਂ ਨੂੰ ਕਿਵੇਂ ਅਕਾਲੀ ਦਲ ਬਣਿਆ। ਪਹਿਲੇ ਜਿੰਨੇ ਗੁਰਦੁਆਰੇ ਆਪਣੇ ਸੀਗੇ ਉਦੋਂ 103 ਸਾਲ ਪਹਿਲੇ, ਉਦੋਂ ਗੁਰੂ ਘਰਾਂ ਉੱਤੇ ਮਹੰਤ ਕਾਬਜ ਸੀ, ਉੱਥੇ ਬੇਅਦਬੀਆਂ ਕਰਦੇ ਸੀ, ਉੱਥੇ ਸ਼ਰਾਬਾਂ ਗੁਰੂ ਘਰਾਂ 'ਚ ਪੀਂਦੇ ਸੀ, ਇਹੋ ਜਿਹੇ ਗਲਤ ਕੰਮ ਕਰਦੇ ਸੀ ਮਹੰਤ। ਆਪਣੇ ਉਦੋਂ ਦੀ ਸਿੱਖ ਲੀਡਰਸ਼ਿਪ ਇਕੱਠੀ ਹੋਈ ਤੇ ਉਹਨਾਂ ਨੂੰ ਭਜਾਇਆ, ਭਜਾ ਕੇ ਫਿਰ ਉਹਨਾਂ ਨੇ ਦੇਖਿਆ ਕਿ ਇਹਦੀ ਮੈਨੇਜਮੈਂਟ ਵਾਸਤੇ ਆਪਾਂ ਸਿੱਖ ਐਸਜੀਪੀਸੀ ਬਣਾਈਏ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਬਣਾਇਆ। 103 ਸਾਲ ਪਹਿਲੇ ਉਹਨਾਂ ਨੇ ਬਣਾਈ। ਜਦੋਂ ਕਮੇਟੀ ਬਣਾ ਲਈ ਤੇ ਫਿਰ ਉਹਨਾਂ ਨੇ ਸੋਚਿਆ ਕਿ ਆਪਾਂ ਨੂੰ ਇੱਕ ਸਿਆਸੀ ਤਾਕਤ ਵੀ ਚਾਹੀਦੀ ਹੈ ਜਿਹੜੇ ਕੋਈ ਅੱਗੇ ਤੋਂ ਪੰਗਾ ਪਏ ਤਾਂ ਲੜ ਸਕੇ। ਇੱਕ ਮਹੀਨੇ ਬਾਅਦ ਹੀ ਉਹਨਾਂ ਨੇ ਅਕਾਲੀ ਦਲ ਖੜਾ ਕੀਤਾ, ਕੌਮ ਨੇ ਅਕਾਲੀ ਦਲ ਖੜਾ ਕੀਤਾ। 103 ਸਾਲ ਹੋ ਗਏ ਅਕਾਲੀ ਦਲ ਕਿਸਾਨੀ ਦੀ ਲੜਾਈ, ਕੌਮ ਦੀ ਲੜਾਈ, ਗਰੀਬ ਦੀ ਲੜਾਈ, ਪੰਜਾਬੀਆਂ ਦੀ ਲੜਾਈ ਲੜਦਾ। ਆ ਕਿਹੜੇ ਲੜਦੇ ਆ? ਆ ਕਾਂਗਰਸੀ ਨੂੰ ਪੁੱਛ ਲਓ, ਜੇ 5 ਮਿੰਟ ਵੀ ਜੇਲ੍ਹ 'ਚ ਜਾਣਾ ਪਏ ਤੇ ਚੀਕਾਂ ਨਿਕਲ ਜਾਂਦੀਆਂ। ਆ ਕੇਜਰੀਵਾਲ ਦੀ ਚੀਕ, ਝਾੜੂ ਵਾਲੇ ਦੀ ਚੀਕਾਂ ਨਿਕਲੀਆਂ ਪਈਆਂ। ਤੇ ਬਾਦਲ ਸਾਹਿਬ ਨੂੰ 16 ਸਾਲ ਰੱਖਿਆ ਨਾਲੇ, ਬਾਦਲ ਸਾਹਿਬ ਨੂੰ ਐਨਐਸਏ 'ਚ 16 ਸਾਲ। ਉਹਨਾਂ ਨੇ ਤਾਂ ਕਿਹਾ ਸਾਨੂੰ ਛੱਡ ਦਿਓ, ਉਹਨਾਂ ਨੇ ਤਾਂ ਮਾਫੀ ਮੰਗੀ। 3 ਸਾਲ ਤਾਮਿਲਨਾਡੂ ਜੇਲ੍ਹ 'ਚ ਰੱਖਿਆ ਬਾਦਲ ਸਾਹਿਬ ਨੂੰ, 2 ਸਾਲ ਜਬਲਪੁਰ ਜੇਲ੍ਹ 'ਚ ਰੱਖਿਆ, ਕਲਕੱਤੇ ਜੇਲ੍ਹ 'ਚ ਰੱਖਿਆ ਆਪਣੇ ਲੀਡਰਾਂ ਨੂੰ। ਅਸੀਂ ਤਾਂ ਨਹੀਂ ਕਿਤੇ ਜ਼ਮਾਨਤ ਵਾਸਤੇ ਕਿਹਾ ਸਾਨੂੰ ਛੱਡ ਦਿਓ ਜੀ, ਸਾਡੇ ਤੇ ਅਸੀਂ ਕੋਈ ਐਜੀਟੇਸ਼ਨ ਤਾਂ ਨਹੀਂ ਸ਼ੁਰੂ ਕੀਤੀ ਛੱਡਣ ਵਾਸਤੇ। ਅਸੀਂ ਕਿਹਾ ਜਿੰਨੇ ਸਾਲ ਰੱਖ ਲਓ, ਸਾਨੂੰ ਕੋਈ ਪਰਵਾਹ ਨਹੀਂ। ਆਹ ਹੈ ਲੀਡਰਸ਼ਿਪ ਕੌਮ ਦੀ। ਪਛਾਣੋ ਕਿ ਕੌਮ ਦੀ ਅਗਵਾਈ ਕੌਣ ਕਰਨ ਵਾਲਾ ਹੈ, ਕੌਣ ਕਰ ਸਕਦਾ ਹੈ। ਜਿਹੜਾ ਆਉਂਦਾ ਆਪਣੇ ਆਪ ਨੂੰ ਸਿੱਖ ਕਹਿਣ ਲੱਗ ਜਾਂਦਾ ਤੇ ਅਕਾਲੀ ਕਹਿੰਦਾ ਕਿ ਅਕਾਲੀ ਆ ਮੈਂ, ਤੇ ਉਹਦਾ ਕੰਮ ਕੀ ਹੁੰਦਾ? ਬਾਹਰ ਅਕਾਲੀ ਦਲ ਤੇ ਹੀ ਹੁੰਦਾ ਉਹਦਾ। ਇਸ ਕਰਕੇ ਆ ਜਿਹੜਾ ਇਲੈਕਸ਼ਨ ਹੈ ਬੜਾ ਅਹਿਮ ਹੈ, ਕਿਉਂਕਿ ਇਸ ਇਲੈਕਸ਼ਨ ਵਿੱਚ ਇਕੱਲੇ ਅਸੀਂ ਕਿਹਾ ਲੜਾਂਗੇ, ਦੇਖੀ ਜਾਊਗੀ। ਭਾਵੇਂ ਜਿੱਤ ਹਾਰਾਂ ਤਾਂ ਹੁੰਦੀਆਂ ਰਹਿੰਦੀਆਂ, ਪਰ ਕੌਮ, ਮੈਂ ਪਾਰਟੀ 'ਚ ਵੀ ਕਿਹਾ ਸੀ, ਮੈਂ ਕਿਹਾ ਜੀ ਖਾਲਸਾ ਪੰਥ ਦੀ ਸ਼ਾਨ ਤੇ ਕੋਈ ਆਂਚ ਨਹੀਂ ਆਉਣ ਦਿੰਦਾ ਮੈਂ, ਨਾ ਪੰਜਾਬ ਦੀ ਸ਼ਾਨ ਤੇ ਆਂਚ ਆਉਣ ਦੇਵਾਂ, ਨਾ ਅਕਾਲੀ ਦਲ ਦੇ। ਕੁਛ ਮਰਜ਼ੀ ਕੁਰਬਾਨੀ ਦੇਵੇ, ਮੇਰੇ ਵਾਸਤੇ ਸਰਕਾਰਾਂ ਬਣਾਉਣੀਆਂ ਜ਼ਰੂਰੀ ਨਹੀਂ, ਸ਼ਾਨ ਜ਼ਿਆਦਾ ਜ਼ਰੂਰੀ ਹੈ।
ਅਕਾਲੀ ਦਲ ਦੀ ਲੀਡਰਸ਼ਿਪ ਸਰਕਾਰ ਬਣਾਉਣ ਵਾਸਤੇ ਨਹੀਂ ਜੰਮੀ ਹੋਈ ਸੀ, ਉਹ ਤਾਂ ਲੜਨ ਵਾਸਤੇ ਜੰਮੀ ਹੋਈ ਸੀ। ਤੇ ਤਾਈਓ 103 ਸਾਲ ਵਿੱਚ 20-22 ਸਾਲ ਹੀ ਸਰਕਾਰ ਬਣਾਈ ਹੈ, ਬਾਕੀ ਤਾਂ ਅਸੀਂ ਮੋਰਚੇ ਲਏ ਆ, ਜੇਲ੍ਹਾਂ 'ਚ ਲੱਗੇ ਆ, ਤੁਹਾਡੀ ਲੜਾਈ ਲੜਦੇ ਰਹੇ ਆ। ਐਕਚੁਅਲੀ ਨੌਜਵਾਨ ਪੀੜ੍ਹੀ ਨੂੰ ਪਤਾ ਨਹੀਂ, ਭੁੱਲ ਗਏ ਆ। ਆਪਾਂ ਤਾਂ ਟੈਲੀਫੋਨ ਜਾਂ ਦੇਖ ਕੇ ਉਹ ਝੂਠ ਜਿਹੜੇ ਹੁੰਦੇ ਆ, ਝੂਠ ਬੋਲੀ ਜਾਂਦੇ ਆ, ਉਹ ਝੂਠ ਨੂੰ ਦੇਖ ਦੇਖ ਕੇ ਆਪਾਂ ਹਵਾ ਬਣਾਈ ਜਾਂਦੇ ਹਾਂ। ਆਹ ਦੇਖੋ ਜੀ, ਆਹ ਉਹ ਹੋ ਜਾਓ, ਆਹ ਤੁਹਾਡੀ ਪਾਰਟੀ ਹੈ। ਇਸ ਕਰਕੇ ਮੈਂ ਸਾਰੀਆਂ ਬੀਬੀਆਂ ਨੂੰ ਕਹਿੰਦਾ, ਜੇ ਵਾਪਸ ਆਪਣੇ ਚਿਹਰਿਆਂ ਤੇ ਖੁਸ਼ੀਆਂ ਲੈ ਕੇ ਆਉਣੀਆਂ, ਉਹ ਮਾਹੌਲ ਜਦੋਂ ਤੁਹਾਡੇ ਵਰਲਡ ਕੱਪ ਕਬੱਡੀ ਹੁੰਦੇ ਸੀ, ਜਦੋਂ ਪਸ਼ੂਆਂ ਦੇ ਮੇਲੇ ਲੱਗਦੇ ਸੀ, ਜਦੋਂ ਮੁੱਖ ਮੰਤਰੀ ਦੀ ਸਰਕਾਰ ਗੱਡੀ ਨਾਲ ਸਾਰੇ ਅਫਸਰ ਤੁਹਾਡੇ ਪਿੰਡਾਂ 'ਚ ਹੁੰਦੇ ਸੀ, ਤੁਸੀਂ ਜੋ ਕਹਿੰਦੇ ਚੱਕੋ, ਜਿੰਮ ਲਓ, ਖੇਡਾਂ ਦਾ ਸਮਾਨ ਲਓ, ਟੂਰਨਾਮੈਂਟ ਵਾਸਤੇ ਪੈਸਾ ਲਓ, ਬੀਬੀਆਂ ਨੂੰ ਆਟਾ ਦਾਲ ਮਿਲਦਾ ਸੀ, ਸ਼ਗਨ ਮਿਲਦਾ ਸੀ, ਪੈਨਸ਼ਨਾਂ ਮਿਲਦੀਆਂ ਸੀ। ਮੁੱਖ ਮੰਤਰੀ ਬਾਦਲ ਸਾਹਿਬ ਨੇ ਮੁੱਖ ਮੰਤਰੀ ਤੀਰਥ ਯਾਤਰਾ, ਹਜ਼ੂਰ ਸਾਹਿਬ ਦੇ ਦਰਸ਼ਨ ਵੀ ਕਰਾਉਣੇ ਸ਼ੁਰੂ ਕਰ ਦਿੱਤੇ ਸੀ। ਜੋ ਜੋ ਤੁਹਾਡੇ ਚਾਅ ਸੀ ਅਕਾਲੀ ਸਰਕਾਰ ਪੂਰੀ ਕਰਦੇ ਸੀ। ਪਰ ਪ੍ਰਚਾਰ ਇੰਨਾ ਲੱਗ ਗਿਆ ਸਾਰੇ ਝਾੜੂ ਵਾਲੇ ਤੇ ਦੂਜੇ, ਉਹਨੂੰ ਪਤਾ ਸੀ ਕਿ ਝੂਠ ਬੋਲਾਂਗੇ, ਅਸੀਂ ਸੱਚੇ ਬੰਦੇ ਆ, ਅਸੀਂ ਨਾ ਝੂਠ ਬੋਲੀਏ। ਬਾਦਲ ਸਾਹਿਬ ਮੈਨੂੰ ਕਹਿੰਦੇ ਸੀ ਜ਼ਿੰਦਗੀ ਸੁਖਬੀਰ, ਮੈਂ ਜ਼ਿੰਦਗੀ 70 ਸਾਲ ਕਿਸੇ ਨੂੰ ਝੂਠਾ ਲਾਰਾ ਨਹੀਂ ਲਾਇਆ, ਪਰ ਜੋ ਕਹਿਤਾ ਉਹ ਪੂਰਾ ਕਰਤਾ। ਜੇ ਬਾਦਲ ਸਾਹਿਬ ਨੇ ਕਿਹਾ ਮੈਂ ਆਟਾ ਦਾਲ ਦਊਂਗਾ ਤੇ ਦੇ ਦਿੱਤਾ। ਆ ਝਾੜੂ ਵਾਂਗੂ ਨਹੀਂ ਕਿ 1000 ਰੁਪਇਆ ਬੀਬੀਆਂ ਨੂੰ ਦਊਂਗਾ ਤੇ ਹੁਣ ਕਿੱਧਰ ਗਾਇਬ ਹੈ। ਬੀਬੀ ਜੀ ਆਏ ਤਾਂ ਨਹੀਂ ਕਿਤੇ? ਤੁਸੀਂ ਐਂ ਕਰੋ, ਜਿਹੜਾ ਆ ਗਏ ਨਾ ਉਹ ਝਾੜੂ ਫੜ ਲਿਓ। ਇੱਕ ਮੇਰੇ ਕੋਲੇ, ਮੈਂ ਦੱਸਿਆ ਪਿਛਲੇ ਪਿੰਡ ਹੀ, ਇੱਕ ਮੇਰੇ ਕੋਲੇ ਬੰਦਾ ਆਇਆ, ਮੈਂ ਲੁਧਿਆਣੇ ਸੀ, ਉਹ ਗੁੱਸੇ ਜਿਹੇ ਹੋ ਕੇ ਮੇਰੇ ਕੋਲੇ ਆਇਆ, ਕਹਿੰਦਾ ਜੀ ਸਾਡੇ ਝਾੜੂ ਵਾਲੇ ਐਮਐਲਏ ਨੇ ਬੜੀ ਬੇਇੱਜ਼ਤੀ ਕੀਤੀ ਮੇਰੀ। ਮੈਂ ਕਿਹਾ ਕਿਉਂ, ਕੀ ਹੋਇਆ? ਕਹਿੰਦਾ ਮੈਂ ਉਹਦੇ ਕੋਲੇ ਕੰਮ ਗਿਆ, ਮੈਂ ਥਾਣੇ, ਪੁਲਿਸ ਮੇਰੇ ਮਗਰ ਪੈ ਗਈ ਸੀ, ਮੈਂ ਥਾਣੇ ਗਿਆ ਤੇ ਮੈਂ ਕਿਹਾ ਜੀ ਐਮਐਲਏ ਸਾਹਿਬ ਤੁਸੀਂ ਮੈਨੂੰ ਬਚਾਓ। ਉਹ ਕਹਿੰਦਾ, ਐਮਐਲਏ ਕਹਿੰਦਾ ਕਿ ਮੈਂ ਹਾਲੇ ਮੇਰਾ ਬਿਜ਼ੀ ਹਾਂ, ਮੇਰੇ ਕੋਲ ਟਾਈਮ ਹੈ ਨਹੀਂ। ਕਹਿੰਦਾ ਵੋਟਾਂ ਮੰਗਣ ਵਾਸਤੇ ਤਾਂ ਕਦੋਂ ਕਦੋਂ ਟਾਈਮ ਸੀਗਾ, ਹੁਣ ਕੀ ਆ? ਉਹ ਐਮਐਲਏ ਦਾ ਦੱਸਿਆ ਕੀ ਜਵਾਬ ਸੀ, ਮੈਨੂੰ ਕਿਹੜਾ ਤੂੰ ਵੋਟ ਪਾਈ ਹੈ? ਉਹ ਕਹਿੰਦਾ ਤੁਹਾਨੂੰ ਐਮਐਲਏ ਬਣਾਇਆ, ਤੁਸੀਂ 50,000 ਤੋਂ ਜਿੱਤੇ ਹੋ। ਉਹ ਮੈਨੂੰ ਨਹੀਂ ਪਾਈ, ਤੁਸੀਂ ਝਾੜੂ ਨੂੰ ਪਾਈ ਹੈ। ਤੁਸੀਂ ਐਮਐਲਏ ਤਾਂ ਦੇਖਿਆ ਨਹੀਂ, ਤੁਹਾਨੂੰ ਪਤਾ ਹੀ ਨਹੀਂ ਸੀ ਐਮਐਲਏ ਕੌਣ ਹੈ। ਸੀਗਾ ਗੱਲ ਸੱਚੀ ਹੈ ਕਿ ਨਹੀਂ? ਹੈਂ? ਤੁਸੀਂ ਤਾਂ ਝਾੜੂ ਦੇਖਿਆ। ਉਹ ਕਹਿੰਦਾ ਹੁਣ ਕਹਿੰਦਾ ਐਮਐਲਏ ਕਹਿੰਦਾ ਉਹ ਦਰਵਾਜ਼ੇ ਝਾੜੂ ਪਿਆ, ਹੁਣ ਮੱਥਾ ਟੇਕ, ਪੁੱਛ ਲੈ ਕੀ ਕੰਮ, ਹੁਣ ਆਪਣੇ ਆਪ ਕਰ ਦੂਗਾ। ਹੁਣ ਇੱਥੇ ਤਾਂ ਦੇਖਿਆ ਨਹੀਂ ਕਿਸੇ ਨੇ ਕਿਹੜਾ ਚੰਗਾ ਮਾੜਾ, ਕਿਹੜਾ ਮਾੜਾ, ਝਾੜੂ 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 ਝਾੜੂ। ਕੇਜਰੀਵਾਲ, ਤੁਸੀਂ ਆਪਣੇ ਹਰ ਰੋਜ਼ ਰਾਤ ਨੂੰ ਅਰਦਾਸ ਕਰਦੇ ਹੋ, ਰਾਜ ਕਰੇਗਾ ਖਾਲਸਾ। ਇੱਥੇ ਰਾਜ ਖਾਲਸਾ ਦਾ ਤਾਂ ਕੱਢਤਾ, ਝਾੜੂ ਦਾ ਰਾਜ ਕਰਾਤਾ। ਐਤਕੀ ਹੁਣ ਇੱਕ ਫੈਸਲਾ ਕਰ ਲਓ, ਕੋਈ ਨਾ ਕੋਈ ਹੋਰ ਆਊਗਾ ਤੁਹਾਡੇ ਕੋਲੇ, ਉਹਨਾਂ ਨੂੰ ਪਤਾ ਪੰਜਾਬੀਆਂ ਨੂੰ ਤਾਂ ਬਦਲਾਅ ਨਾ ਤੇ ਕੋਈ ਡਰਾਮਾ ਕਰਨਾ ਆਊਗਾ। ਹੁਣ ਨਾ ਫਸ ਜਿਓ, 10 ਸਾਲ ਖਰਾਬ ਕਰ ਲਏ, ਹੁਣ ਤਾਂ ਨਹੀਂ ਫਸਦੇ।
ਹੁਣ ਤਾਂ ਜਿਹੜਾ ਬੰਦਾ ਕਹੂਗਾ ਨਾ ਬਦਲਾਅ, ਪਹਿਲੇ ਛਿੱਤਰ ਲਾ ਲਿਓ ਉਹਦੇ, ਪਹਿਲੇ ਬਦਲਾਅ ਨਾ ਕਹਿ ਅਸਲੀ ਨਾ ਉਹ ਬਦਲਾਅ ਉਹਨੇ ਆਪਣੇ ਆਪ ਨੂੰ ਬਦਲਿਆ, ਜੋ ਕਿਹਾ ਸੀ ਉਹਦੇ ਉਲਟੀ ਕੀਤਾ। ਨਹੀਂ, ਹੁਣ ਤਾਂ ਕੋਈ ਬੋਲਦਾ ਹੀ ਨਹੀਂ। ਉਹ ਦਾਦੂਵਾਲ ਵਰਗੇ ਸਾਰੇ ਹੈ ਯਾਰ, ਜਿਹੜੇ ਗੁਰੂ ਘਰ ਦੀ ਸੇਵਾ ਕਰਨ ਵਾਲੀ ਬੰਦੇ। ਜੇ ਅਕਾਲੀ ਦਲ ਬੇਅਦਬੀ ਕਰਾਉਂਦਾ ਨਾ, ਤੁਸੀਂ ਸਾਰੇ ਅਕਾਲੀ ਦਲ ਹੋ, ਕੀ ਤੁਸੀਂ ਕਰ ਸਕਦੇ ਹੋ? ਆ ਉਹ ਕਰਦੇ ਆ। ਹੁਣ ਆ ਭਗਵੰਤ ਮਾਨ ਵਰਗੇ ਕਰ ਸਕਦੇ ਆ? ਨਾ ਰੱਬ ਦਾ ਨਾਂ ਲੈਣ, ਦਾਰੂ ਨਾਲ ਡੱਕੇ ਰਹਿੰਦੇ ਆ, ਇਹਨੂੰ ਦਾਰੂ ਪੀ ਕੇ ਤਾਂ ਤਖਤ ਸਾਹਿਬ ਚਲੇ ਜਾਂਦੇ। ਇਹਨਾਂ ਨੂੰ ਕੀ ਮਰਿਆਦਾ ਪਤਾ ਹੈ? ਇਸ ਕਰਕੇ ਆਪਾਂ ਬਚੀਏ ਆਪਣੇ ਝੂਠ ਤੋਂ, ਆਪਣੀ ਪਾਰਟੀ, ਕੌਮ ਦੀ ਪਾਰਟੀ, ਪੰਜਾਬ ਦੀ, ਪਿੰਡਾਂ ਦੀ। ਤੇ ਵਾਪਸ ਮੈਂ ਤੁਹਾਨੂੰ ਇੰਨੀ ਦੱਸ ਦਿੰਦਾ, ਸਰਕਾਰ ਲਿਆਓ, ਨਜ਼ਾਰੇ ਵਾਪਸ ਲਿਆ ਦਾਂਗੇ, ਤੁਸੀਂ ਚਿੰਤਾ ਨਾ ਕਰੋ, ਬਹੁਤ ਕੁਝ ਹੋਊਗਾ ਇੱਥੇ। ਵਾਹਿਗੁਰੂ।